ਵਿੱਚ ਘੁੰਗਰੂ ਬਨ ਕੇ, ਵਿੱਚ ਘੁੰਗਰੂ ਬਨ ਕੇ, ਆਪਣੇ ਸ਼ਾਮ ਦੀ ਜੋਗਨ ਬਨ ਕੇ, ਬਨ ਕੇ, ਆਪਣੇ ਮੋਹਨ ਦੀ ਜੋਗਨ ਬਣ ਕੇ, ਨੱਚਣਾ ਸ਼ਾਮ ਦੇ ਨਾਲ, ਹੋਇਆ ਅੱਜ ਮੈਨੂੰ ਨੱਚ ਲੈਣ ਦੇ। ਹਰੀ ਬੋਲ। ਪਿਆਰ ਮੋਹਨ ਦਾ ਪਾਵਾਂਗੀ ਮੈਂ, ਉਹ ਜਗ ਰਸਤਾ ਤੇ ਰਸਤਾ ਤੇ ਰਸ ਲੰਗਵਾ, ਹੋਇਆ ਅੱਜ ਮੈਨੂੰ, ਅੱਜ ਮੈਨੂੰ ਨੱਚ ਲੈਣ ਦੇ।
nakodar ਦੇ ਗਊਸ਼ਾਲਾ ਕ੍ਰਿਸ਼ਨਾ ਗਊਸ਼ਾਲਾ ਵਿੱਚ ਮੌਜੂਦ ਆ, ਜਿੱਥੇ ਕਿ ਸੰਕੀਰਤਨ ਹੋ ਰਿਹਾ ਵਾ। ਗੱਲਬਾਤ ਕਰ ਲੈਂਦੇ ਆ। ਕੀ ਨਾਂ ਜੀ ਤੇਰਾ?
ਵਿਜੇ ਸ਼ਰਮਾ ਜੀ। ਮੈਂ ਵਿਜੇ ਸ਼ਰਮਾ ਗਊਸ਼ਾਲਾ ਦੇ ਵਿੱਚੋਂ ਬੋਲ ਰਿਹਾ, ਮੈਂਬਰ, ਐਜ਼ ਮੈਂਬਰ। ਇਹ ਦੇਖੋ, ਪ੍ਰੋਗਰਾਮ ਜਿਹੜਾ ਵਾ ਗਊ ਅਸ਼ਟਮੀ ਦੇ ਸਬੰਧ ਵਿੱਚ ਕ੍ਰਿਸ਼ਨਾ ਗਊਸ਼ਾਲਾ ਸੁਧਾਰ ਸਭਾ ਵੱਲੋਂ ਕਰਾਇਆ ਜਾ ਰਿਹਾ। ਬਹੁਤ ਹੀ ਸੁਚੱਜੇ ਢੰਗ ਨਾਲ, ਲੋਕਾਂ ਦੇ ਸਹਿਯੋਗ ਨਾਲ ਬੜਾ ਵਧੀਆ ਕਰਾਇਆ ਗਿਆ। ਇੱਥੇ ਸ਼ੈੱਡ ਵੀ ਪਾ ਦਿੱਤਾ। ਇੱਥੇ ਸਾਡੇ ਸਹਿਯੋਗੀ ਜਿਹੜੇ ਨੇ, ਲਲਿਤ ਜੀ ਕਪੂਰ ਜੀ ਆ, ਹੋਰ ਵੀ ਸਾਰੇ ਸ਼ਹਿਰ ਦੇ ਸ- ਦਾਨੀ ਸੱਜਣਾ ਨੇ ਆਪਣਾ ਤਿਨਕਾ ਤਿਨਕਾ ਦਾਨ ਦਾ ਪਾ ਕੇ ਇਹਨੂੰ ਕਾਮਯਾਬ ਕੀਤਾ। ਮੇਰੀ ਇਹੀ ਪੁਰਜੋਰ ਅਪੀਲ ਆ, ਸਾਰੇ ਹੀ ਨਕੋਦਰ ਵਾਸੀਆਂ ਨੂੰ, ਆਸੇ-ਪਾਸੇ ਦੇ ਵਾਸੀਆਂ ਨੂੰ ਕਿ ਕ੍ਰਿਸ਼ਨਾ ਗਊਸ਼ਾਲਾ ਨੂੰ ਵੱਧ ਤੋਂ ਵੱਧ ਦਾਨ ਦਿਓ, ਤਾਂ ਕਿ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਲੱਗਿਆ ਤੁਹਾਨੂੰ ਆਪਣੇ ਆਪ ਨੂੰ ਦਿਖੂਗਾ ਕਿ ਅਸੀਂ ਕ੍ਰਿਸ਼ਨਾ ਗਊਸ਼ਾਲਾ ਨੂੰ ਜੋ ਕੁਝ ਵੀ ਦਿੱਤਾ, ਅੱਜ ਤੁਹਾਡੇ ਸ- ਬਲ ਸਰੂਪ ਹੈ, ਅੱਜ ਤੁਹਾਡੇ ਸਾਹਮਣੇ ਹੈ। ਜਿਹੜਾ ਲੋਕਾਂ ਨੇ ਦਾਨ ਦਿੱਤਾ, ਅਸੀਂ ਉਹਨਾਂ ਸਾਰਿਆਂ ਦਾ, ਜਿਹੜੇ ਵੀ ਅੱਜ ਸੱਜਣ ਆਏ ਆ, ਜਿਹੜੇ ਪਤਵੰਤੇ ਸੱਜਣ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਅਤੀ ਆਭਾਰੀ ਆ ਵੀ ਉਹਨਾਂ ਨੇ ਸਾਡੇ ਇਹ ਸੰਕੀਰਤਨ ਚ ਆ ਕੇ ਚਾਰ ਚੰਨ ਲਾਏ ਨੇ। ਠਾਕੁਰ ਜੀ ਦੇ ਗੁਣਗਾਨ ਨੂੰ ਸੁਣਿਆ, ਬਹੁਤ ਹੀ ਬਹੁਤ ਧੰਨਵਾਦ ਹੈ। ਮੈਂ ਇਹੀ ਫੇਰ ਦੁਬਾਰਾ ਅਪੀਲ ਕਰਦਾ ਕਿ ਗਊ ਸੇਵਾ ਉੱਤਮ ਸੇਵਾ। ਜੇਕਰ ਗਊ ਨਹੀਂ ਤੇ ਅਸੀਂ ਨਹੀਂ, ਕਿਉਂਕਿ ਗਊ ਚ ਆਪਣੇ ਚ ਤੇਤੀ ਕਰੋੜ ਦੇਵੀ ਦੇਵਤੇ ਵਸਦੇ ਆ ਸਾਡੇ। ਅਸੀਂ ਇਹ ਨਹੀਂ ਕਹਿੰਦੇ ਕਿ ਗਊ ਜੇਕਰ ਲੋਕ ਹੀ ਕੀ ਕਰਦੇ ਆ, ਗਊਆਂ ਨੂੰ ਮਾਰਦੇ ਆ, ਕੁੱਟਦੇ ਆ। ਸਾਡੀ ਹੱਥ ਜੋੜ ਕੇ ਪੁਰਜੋਰ ਅਪੀਲ ਹੈ, ਹੁਣ ਜਦੋਂ ਵੀ ਕਿਤੇ ਜ਼ਖਮੀ ਗਊ ਹੁੰਦੀ ਆ, ਅਸੀਂ ਉਹਨੂੰ, ਸਾਨੂੰ ਜੇ ਕੋਈ ਸੰਪਰਕ ਕਰਦਾ, ਅਸੀਂ ਉਹਨੂੰ ਜਾ ਕੇ ਉਸੇ ਵੇਲੇ ਜੇ ਤਾਂ ਟ੍ਰੀਟਮੈਂਟ ਹੁੰਦਾ ਹੁੰਦਾ ਹੋਵੇ, ਅਸੀਂ ਟ੍ਰੀਟਮੈਂਟ ਕਰਦੇ ਆ। ਜੇਕਰ ਉਹਨੂੰ ਇੱਥੇ ਲਿਆਉਣ ਦੀ ਲੋੜ ਪਵੇ, ਅਸੀਂ ਉਹਨੂੰ ਇੱਥੇ ਲਿਆ ਕੇ ਵੀ ਉਹਨੂੰ ਪੂਰਾ ਜਿਹੜਾ ਦਵਾਈ ਦੂਈ ਕਰਦੇ ਆ। ਇਹ ਲੋਕਾਂ ਦੇ ਸਹਿਯੋਗ ਨਾਲ ਆ ਅਸੀਂ।
ਜੀ, ਕੀ ਨਾਂ ਪ੍ਰਧਾਨ ਜੀ ਤੁਹਾਡਾ?
ਜੈ ਗਊ ਮਾਤਾ ਦੀ। ਮੈਂ ਮੁਨੀ ਲਾਲ ਟੰਡਨ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਔਰ ਜਿਹੜੀ ਆਈ ਹੋਈ ਸੰਗਤ ਆ, ਇਹਦਾ ਮੈਂ ਬਹੁਤ ਆਭਾਰੀ ਆ ਔਰ ਜਿਹਨਾਂ ਜਿਹੜੇ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਆਭਾਰੀ ਆ। ਇਸ ਕਰਕੇ ਮੈਂ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਆਈ ਹੋਈ ਦਾ। ਉਹਨਾਂ ਦਾ ਮੈਂ ਬਹੁਤ ਬਹੁਤ ਮਾਣ ਸਤਿਕਾਰ ਯਾਨੀ ਕਿ ਸਾਡੇ ਗਊਸ਼ਾਲਾ ਵੱਲੋਂ ਕੀਤਾ ਜਾਂਦਾ ਆ। ਤੇ ਹੁਣ ਗੁਪਤਾ ਜੀ ਵਕੀਲ ਸਾਹਿਬ ਵੀ ਆ ਗਏ ਆ ਉਧਰ। ਉਹ ਕੀ ਆ ਉਹਦਾ ਉਹਨਾਂ ਦਾ ਨਾਮ ਉਹਨਾਂ ਹੈ?
ਜੀ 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 ਬਹੁਤ ਸਾਰੀ ਸੰਗਤ ਪਹੁੰਚੀ ਇੱਥੇ।
ਬਹੁਤ ਸਾਰੀ ਸੰਗਤ ਪਹੁੰਚੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਔਰ ਗਊ ਮਾਤਾ ਸਾਰਿਆਂ ਨੂੰ ਸੁੱਖ ਰੱਖੇ, ਸਾਰਿਆਂ ਦੇ ਪਿਆਰ ਭਰਾ ਹੱਥ ਰੱਖੇ।
ਜੀ ਜੀ ਕੀ ਨਾਂ ਜੀ ਤੁਹਾਡਾ? ਨਾਮ ਦੱਸਿਓ ਪਹਿਲੇ।
ਅਸ਼- ਅਸ਼ੋਕ ਕੁਮਾਰ ਮਿੱਤਲ ਐਡਵੋਕੇਟ।
ਜੀ, ਅੱਜ ਗਊਸ਼ਾਲਾ ਪਹੁੰਚੇ ਹੋ, ਸੰਕੀਰਤਨ ਹੋ ਰਿਹਾ, ਕਿਸ ਤਰ੍ਹਾਂ ਲੱਗਦਾ?
ਦੇਖੋ ਜੀ, ਗਊ ਮਾਤਾ ਦਾ ਦਿਨ ਹੈ, ਐਡਾ ਵੱਡਾ ਦਿਨ ਹੈ, ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ। ਇਹ ਬਹੁਤ ਵੱਡੀ ਗਊਸ਼ਾਲਾ ਦੀ ਸੇਵਾ ਹੈਗੀ ਹੈ, ਜਿੰਨਾ ਵੀ ਵੱਧ ਤੋਂ ਵੱਧ ਦਾਨ ਦੇ ਸਕਦੇ ਦਿਓ, ਜ਼ਰੂਰ ਦਿਓ।
ਜੀ, ਕੀ ਨਾਂ ਜੀ ਤੁਹਾਡਾ?
ਮੁਨੀ ਲਾਲ ਟੰਡਨ।
ਜੀ
ਅੱਜ ਪਹਿਲੇ ਜੈਕਾਰਾ ਗਊ ਮਾਤਾ ਜੀ ਦਾ। ਅੱਜ ਨਾ ਗਊ ਮਾਤਾ ਜੀ ਦੇ ਸਾਰੀ ਸੰਗਤ ਹਾਜ਼ਰ ਹੋਈ ਆ। ਇਹ ਭਾਗਾਂ ਵਾਲਾ ਦਿਨ ਹੈ। ਨਕੋਦਰ ਸ਼ਹਿਰ ਦੇ ਸਾਰੇ ਵਾਸੀ ਅੱਜ ਗਊਸ਼ਾਲਾ ਦੇ ਵਿੱਚ ਪਧਾਰੇ ਆ। ਅੱਜ ਕ੍ਰਿਸ਼ਨਾ ਗੋ ਪਕਸ਼ ਅਸ਼ਟਮੀ ਦੇ ਸੰਬੰਧ ਵਿੱਚ ਸੰਕੀਰਤਨ ਹੋ ਰਿਹਾ, ਜਿਸ ਦਾ ਬੜਾ ਆਨੰਦ ਆ ਰਿਹਾ। ਮੈਂ ਸਾਰਿਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਹੋ ਰਿਹਾ। ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ ਕਿ ਵੱਧ ਤੋਂ ਵੱਧ ਗਊਸ਼ਾਲਾ ਨੂੰ ਸਹਿਯੋਗ ਦਿਓ।
ਗਊਸ਼ਾਲਾ ਦੀ ਤਰੱਕੀ ਤੁਹਾਡੀ ਸਾਰਿਆਂ ਦੀ ਤਰੱਕੀ ਆ। ਸਾਰੇ ਸ਼ਹਿਰ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਸੀਂ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਗਊ ਮਾਤਾ ਦੇ ਪ੍ਰਤੀ ਜਾਗਰੂਕ ਕਰੋ। ਗਊ ਮਾਤਾ ਦਾ ਜਿੰਨਾ ਨਾਮ ਜਪੋਗੇ, ਤੁਹਾਡਾ ਪਾਰ ਉਤਾਰਾ ਹੋਊਗਾ, ਸਵਰਗਾਂ 'ਚ ਵਾਸ ਹੋਊਗਾ। ਧੰਨਵਾਦ ਜੀ, ਜੈ ਗਊ ਮਾਤਾ।
ਪੰਡਿਤ ਜੀ, ਸੰਕੀਰਤਨ ਹੋ ਰਿਹਾ ਗਊਸ਼ਾਲਾ ਦੇ ਵਿੱਚ, ਕੀ ਕਹਿਣਾ ਚਾਹੋਗੇ?
जय श्री राम, जय गौ माता। नमो ब्रह्मण देवाय गो ब्रह्मणाय हिताय च जगत हिताय कृष्णाय श्री गोविंदाय नमो नमः। ये श्री श्री एक हजार आठ श्री महामंडलेश्वर श्री रामचरण दास जी महाराज, श्री श्री एक हजार आठ श्री मौनी परमेश्वर दास मौनी बाबा जी और श्री महंत गोविंद दास जी की अध्यक्षता में श्री कृष्णा गौशाला ट्रस्ट में गोप अष्टमी के उपलक्ष्य में आज एतवार के दिन इन्होंने गौशाला के सभी ट्रस्ट के मेंबरों ने और सभी शहरवासियों के सहयोग से छप्पन प्रकार का भोग और श्री ठाकुर जी के नाम संकीर्तन का आयोजन किया गया है। बड़ा ही नेक काम और भाव धर्मार्थ। कहते हैं कि गाय जो है विश्व की माता है। हर एक इंसान को गाय के प्रति अपनी आस्था और विश्वास और दान गौशाला जरूर निकालना चाहिए। तो आप लोग बढ़ चढ़ के श्री कृष्णा गौशाला ट्रस्ट nakodar अपने दान सहयोग दें, ताकि ऐसे गौओं की सेवा हो, बीमार गौओं की सेवा कर सके। और हर साल ये लोग ऐसा प्रोग्राम करवाते हैं ठाकुर जी के छप्पन प्रकार का, ऐसे आगे भी करवाते रहें। जय श्री राम, जय गौ माता।
ਕੀ ਨਾਂ ਕੀ ਨਾਂ ਜੀ ਤੁਹਾਡਾ?
ਜੈ ਜੈ ਸ਼੍ਰੀ ਰਾਮ।
ਨਾਮ ਕੀ ਜੀ?
ਮੈਂ ਪਟਵਾਰੀ ਸਾਹਿਬ।
ਜੀ, ਗਊਸ਼ਾਲਾ ਪਹੁੰਚੇ ਅੱਜ, ਸੰਕੀਰਤਨ ਹੋ ਰਿਹਾ।
ਅੱਜ ਅਸੀਂ ਗਊਸ਼ਾਲਾ ਪਹੁੰਚੇ ਹਾਂ, ਸੰਕੀਰਤਨ ਹੋ ਰਿਹਾ। ਸਾਡੇ ਪ੍ਰਧਾਨ ਜੀ ਗਊਸ਼ਾਲਾ ਦੇ ਰਾਜਕੁਮਾਰ ਜੀ ਸ਼ਰਮਾ ਅਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸੰਮੇਲਨ ਕੀਤਾ ਗਿਆ। ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਅਤੇ ਸਾਰੇ ਸ਼ਹਿਰ ਨਿਵਾਸੀਆਂ ਦਾ ਹੋਰ ਪਿੰਡਾਂ ਨਿਵਾਸੀਆਂ ਦਾ ਤੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ। ਜੈ ਗਊ ਮਾਤਾ।
ਹਾਂਜੀ, ਕੀ ਨਾਂ ਸਰ ਤੁਹਾਡਾ?
ਮੈਂ ਅੱਜ ਅੱਜ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਰਜਿਸਟਰਡ ਟਰਸਟ ਵੱਲੋਂ ਜਿਹੜਾ ਵੀ ਅੱਜ ਕਾਰਜਕ੍ਰਮ ਕਰਾਇਆ ਹੈ, ਬਹੁਤ ਸਰਾਹਨੀय ਹੈ। ਮੈਂ ਕਹਿੰਦਾ ਇੱਦਾਂ ਦਾ ਇਹਨੂੰ ਕੰਟੀਨਿਊ ਕਰਨਾ ਚਾਹੀਦਾ ਆ। ਨਾਲੇ ਤਾਂ ਦੇਖੋ ਸੰਗਤ ਇਕੱਠੀ ਹੋਈ ਹੈ, ਨਾਲੇ ਗਊ ਮਾਤਾ ਦਾ ਇੱਕ ਦਿਨ ਸੀਗਾ ਪਿੱਛੇ, ਉਹ ਮਨਾਇਆ ਗਿਆ ਆ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਰਦਾਸ ਕਰਦਾ ਕਿ ਆਪਾਂ ਵੱਧ ਤੋਂ ਵੱਧ ਗਊਸ਼ਾਲਾ ਆਈਏ, ਇਹਦੀ ਸੇਵਾ ਕਰੀਏ ਤੇ ਜੈ ਸ਼੍ਰੀ ਰਾਮ।
ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਅੱਜ ਗਊਸ਼ਾਲਾ ਵਿਖੇ ਪਹੁੰਚੇ ਹੋ, ਸੰਕੀਰਤਨ ਹੋ ਰਿਹਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ, ਬਹੁਤ ਵਧੀਆ।
ਜੀ, ਕੁਝ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਇਦਾਂ ਦੇ ਹੋਣੇ ਚਾਹੀਦੇ ਇਹ ਪ੍ਰੋਗਰਾਮ?
ਬਸ thank you. ਹਰ ਸਾਲ ਹੋਣਾ ਚਾਹੀਦਾ।
ਗਊਸ਼ਾਲਾ ਪਹੁੰਚੇ ਹੋ, ਅੱਜ ਸੰਕੀਰਤਨ ਹੋ ਰਿਹਾ।
ਹਾਂਜੀ, ਸਾਰੀ ਸੰਗਤ ਨੂੰ ਪਹਿਲਾਂ ਜੈ ਸ਼੍ਰੀ ਰਾਮ। ਏਕਤਾ ਲਹਿਰ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਪਹੁੰਚ- ਪਹੁੰਚ ਕੇ ਜੋ ਕਵਰੇਜ ਕਰ ਰਹੇ ਆ। ਤਾਂ ਮੇਰੀ ਸਾਰੀ ਅ, ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਇੱਥੇ ਜੋ ਗਊਸ਼ਾਲਾ ਦੇ ਵਿੱਚ ਸਾਰੇ ਜਣੇ ਵੱਧ ਚੜ੍ਹ ਕੇ ਸਹਿਯੋਗ ਦਿਓ ਔਰ ਗਊ ਮਾਤਾ ਦੀ ਰੱਖਿਆ ਦੇ ਲਈ ਸਾਰੇ ਜਣੇ ਇਕੱਠੇ ਹੋਵੋ, ਕੁਛ ਨਾ ਕੁਛ ਜ਼ਰੂਰ ਦਾਨ ਕਰੋ, ਚਾਹੇ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਓ, ਚਾਹੇ ਕੁਛ ਮਨਾਓ, ਲੇਕਿਨ ਉਸ ਦਿਨ ਅਗਰ ਕੁਛ ਨਾ ਕੁਛ ਕਿਸੇ ਵੀ ਤਰ੍ਹਾਂ ਦਾ ਦਾਨ ਦਿੱਤਾ ਜਾਵੇ ਤਾਂ ਬਹੁਤ ਵਧੀਆ ਹੁੰਦਾ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਜ਼ਰੂਰ ਇੱਥੇ ਸੇਵਾ ਦਾ ਮੌਕਾ ਦਿਆ ਕਰੋ, ਜ਼ਰੂਰ ਆਇਆ ਕਰੋ। ਜੈ ਮਾਤਾ।
ਸਾਰੇ ਸ਼ਹਿਰ ਵਾਸੀਆਂ ਨੂੰ
ਗਊਸ਼ਾਲਾ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਗੌਰਵ ਉਤਸਵ ਦੀਆਂ। ਜੇ ਮਹਾਮਾਈ ਦਾ ਹੁਕਮ ਆਇਆ, ਹਰ ਸਾਲ ਇਹਦੇ ਵਧੀਆ ਫੰਕਸ਼ਨ ਹੁੰਦਾ ਰਹੂਗਾ ਜੀ।
ਇੱਕ ਸੰਕੀਰਤਨ ਕਰਾਇਆ ਗਿਆ ਜੀ, ਸੰਕੀਰਤਨ ਕਰਾ ਰਹੇ ਹੋ ਅੱਜ, ਬਹੁਤ ਰੌਣਕਾਂ ਲੱਗੀਆਂ ਹੋਈਆਂ, ਉਮੀਦ ਆ ਅੱਗੇ ਤੋਂ ਵੀ ਇਦਾਂ ਹੀ ਰੌਣਕਾਂ ਲੱਗੀਆਂ ਰਹਿਣਗੀਆਂ।
ਜੈ ਮਾਤਾ ਦੀ। ਇਹ ਮਹਾਮਾਈ ਦਾ ਹੁਕਮ ਚਾਹੀਦਾ ਜੀ, ਬਿਲਕੁਲ ਲੱਗਿਆ ਰਹੇਗਾ, ਹਰ ਸਾਲ ਹੋ ਗਿਆ ਜੀ।
ਇੱਕ ਉਪਰਾਲਾ ਹੋਰ ਹੋਇਆ ਜਿਹੜਾ ਗਊਸ਼ਾਲਾ ਜਿਹੜੀਆਂ ਗਊਆਂ ਆ, ਜ਼ਖਮੀ ਗਊਆਂ ਆ, ਜੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਉਹਨਾਂ ਦਾ ਇਲਾਜ ਹੋਵੇਗਾ ਜੀ।
ਜੀ ਜੀ ਬਿਲਕੁਲ ਹੋ ਰਿਹਾ ਜੀ। ਇੱਕ ਦੂਜੇ ਦੇ ਜਿਹਦੇ ਸਾਡੇ ਕੋਲ ਇੱਕ ਇੱਕ ਗਊ ਆ ਰਹੀ ਸ਼ਹਿਰ ਦੀ, ਜਿੱਥੋਂ ਪਤਾ ਲੱਗਦਾ ਚੱਕ ਰਹੇ ਆ, ਰਿਕਵਰੀ ਕਰਕੇ ਇੱਥੇ ਲਿਆਈ ਜਾ ਰਹੀ ਹੈ, ਸੇਵਾ ਹੋ ਰਹੀ ਉਹਦੀ ਪ੍ਰੋਪਰ ਜੀ। ਜੇ ਮਹਾਮਾਈ ਦਾ ਹੁਕਮ ਆਇਆ, ਹੋਰ ਵਧੀਆ ਕਰਾਂਗੇ ਜੀ। ਜੈ ਮਾਤਾ ਦੀ।
ਜੈ ਸ਼੍ਰੀ ਰਾਮ।
ਕੀ ਨਾਂ ਜੀ ਤੁਹਾਡਾ, ਨਾਮ ਦੱਸਿਓ।
ਨਰੇਸ਼ ਸ਼ਰਮਾ।
ਗਊਸ਼ਾਲਾ ਪਹੁੰਚੇ ਅੱਜ, ਕੀ ਕਹਿਣਾ ਚਾਹੋਗੇ?
ਗਊਸ਼ਾਲਾ ਪਹੁੰਚਿਆ ਜੀ। ਅੱਜ ਜਿਹੜਾ ਹੈ ਗਊ ਗਊ ਮਾਤਾ ਦੀ ਸੇਵਾ ਦੇ ਵਿੱਚ ਜਿਹੜਾ ਅੱਜ ਸੰਕੀਰਤਨ ਹੋ ਰਿਹਾ, ਇਹ ਬਹੁਤ ਹੀ ਵਧੀਆ ਉਪਰਾਲਾ ਵਾ ਗਊਸ਼ਾਲਾ ਵੱਲੋਂ, ਔਰ ਮੈਂ ਚਾਹੁੰਦਾ ਕਿ ਹਰ ਸਾਲ ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਭਜਨ ਬੰਦਗੀ ਹੁੰਦੀ ਰਹੇ, ਔਰ ਗਊ ਸੇਵਾ ਦੇ ਵਿੱਚ ਜਿੰਨਾ ਵੀ ਸ਼ਹਿਰ ਵਾਸੀ ਆਪਣਾ ਯੋਗਦਾਨ ਪਾ ਸਕਦੇ ਆ, ਉਹ ਹੁੰਮ ਹੁਮਾ ਕੇ ਪਾਉਣ, ਤਾਂ ਜੋ ਗਊਆਂ ਦੀ ਸੇਵਾ ਜਿਹੜੀ ਆ ਉਹ ਬੜਾ ਹੀ ਤਰੀਕਾ ਅੱਛੇ ਤਰੀਕੇ ਦੇ ਨਾਲ ਹੋ ਸਕੇ। ਜੈ ਮਾਤਾ ਦੀ।
ਉਹ ਤੁਹਾਡਾ ਅੱਜ ਸੰਕੀਰਤਨ ਹੋ ਰਿਹਾ ਗਊਸ਼ਾਲਾ ਦੇ ਵਿੱਚ, ਕਿਸ ਤਰ੍ਹਾਂ?
ਮੇਰਾ ਨਾਮ ਮਨਦੀਪ ਕੁਮਾਰ ਜੀ। ਇਹ ਬਹੁਤ ਪ੍ਰਭੂ ਕ੍ਰਿਸ਼ਨ ਜੀ ਦੀ ਕਿਰਪਾ ਹੈ ਜੀ, ਬਾਕੀ ਗਊ ਮਾਤਾ ਦੀ ਕਿਰਪਾ ਹੈ। ਨਕੋਦਰ ਦੇ ਵਿੱਚ ਵਧੀਆ ਉਪਰਾਲਾ ਹੋ ਰਿਹਾ ਆ। ਅੱਜ ਭੰਡਾਰਾ ਵੀ ਚੱਲ ਰਿਹਾ, ਤੁਸੀਂ ਨਾਲ ਦਿਖਾਓ, ਮਹਾਰਾਣੀ ਦੇ ਨਾਮ ਦਾ ਭੰਡਾਰਾ ਚੱਲ ਰਿਹਾ ਜੀ। ਜੀ ਕੀਰਤਨ ਦੇ ਵਿੱਚ ਪਹੁੰਚੇ ਹੋ, ਕਿੱਦਾਂ ਲੱਗ ਰਿਹਾ?
बहुत मजा, आनंद ही आनंद है जी, आनंद ही है।
ਆਨੰਦ ਹੀ ਆਨੰਦ ਹੈ।
वृंदावन इधर ही बना दिया आपने, बना दिया।
ਵਰਿੰਦਾਵਨ ਇਧਰ ਹੀ ਬਣਾ ਦਿਆ। ਕੀ ਨਾਂ ਜੀ, ਨਾਮ ਦੱਸਿਓ ਜੀ।
ਸਭ ਨੂੰ ਗਊਸ਼ਾਲਾ ਦੇ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਸੰਕੀਰਤਨ ਤੇ ਪਹੁੰਚੇ ਹੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਆਸ਼ੀਰਵਾਦ ਪ੍ਰਾਪਤ ਹੋ ਰਿਹਾ ਗਊ ਮਾਤਾ ਦਾ।
ਅੱਜ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਟਰਸਟ ਕਮੇਟੀ ਵੱਲੋਂ ਬੜੀ ਧੂਮਧਾਮ ਨਾਲ ਸ਼੍ਰੀ ਗਊ ਅਸ਼ਟਮੀ ਦੇ ਸੰਬੰਧ ਦੇ ਵਿੱਚ ਸੰਮੇਲਨ ਰੱਖਿਆ ਗਿਆ ਹੈ, ਜਿਸ ਵਿੱਚ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਿਆ ਵਾ। ਔਰ ਮੈਂ ਸ਼ਹਿਰ ਨਿਵਾਸੀਆਂ ਨੂੰ, ਆਲੇ ਦੁਆਲੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਥੇ ਗਊਸ਼ਾਲਾ ਦੀਆਂ ਗੋਲਕਾਂ ਵੀ ਪ੍ਰਾਪਤ ਕਰੋ, ਜਿਹਦੇ ਨਾਲ ਗਊਸ਼ਾਲਾ ਤਰੱਕੀ ਦੇ ਰਾਹ 'ਤੇ ਜਾ ਸਕੇ। ਆਪਣੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਗਊ ਮਾਤਾ ਕੀ।
ਕਰਦੇ ਨਾ।
ਅਜੇ ਵਰਮਾ ਜੀ। ਮੈਂ
ਅੱਜ ਸੰਕੀਰਤਨ ਦੇ ਵਿੱਚ ਪਹੁੰਚੇ ਹੋ, ਗਊਸ਼ਾਲਾ ਕਿਸ ਤਰ੍ਹਾਂ ਲੱਗ ਰਿਹਾ?
ਅੱਜ ਬੜਾ ਸੁਭਾਗ ਵਾਲਾ ਦਿਨ ਆ ਕਿ ਜਿਹੜਾ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਡਿਸਟ੍ਰਿਕਟ ਨਕੋਦਰ ਵੱਲੋਂ ਜਿਹੜਾ ਉਹਨਾਂ ਦੇ ਸਾਰੇ ਮੈਂਬਰਾਂ ਵੱਲੋਂ ਗਊ ਮਾਤਾ ਦੀ ਸੇਵਾ ਦੇ ਵਿੱਚ ਭਗਵਾਨ ਸ਼੍ਰੀ ਠਾਕੁਰ ਜੀ ਦੀ ਕੀ ਸੇਵਾ ਦੇ ਵਿੱਚ ਅੱਜ ਕੀਰਤਨ ਕਰਵਾਇਆ ਗਿਆ। ਇਹ ਇੱਕ ਸ਼ਹਿਰ ਦੇ ਉੱਤੇ ਭਗਵਾਨ ਗਊ ਮਾਤਾ ਦੀ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਕਿਰਪਾ ਆ ਕਿ ਜਿਹੜਾ ਇੱਦਾਂ ਦਾ ਜਿਹੜੇ ਪ੍ਰੋਗਰਾਮ ਜਿਹੜੇ ਆ, ਧਾਰਮਿਕ ਪ੍ਰੋਗਰਾਮ ਜਿਹੜੇ ਆਯੋਜਨ ਹੁੰਦੇ ਆ, ਇਹ ਸਾਡੇ ਸਮਾਜ ਨੂੰ ਇੱਕ ਸੇਧ ਦੇਣ ਵਾਲੇ ਆ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਰਾਧੇ ਕ੍ਰਿਸ਼ਨ ਸਾਡੇ ਸ਼ਹਿਰ ਤੇ ਕਿਰਪਾ ਬਣਾਈ ਰੱਖਣ, ਸਾਡਾ ਜਿਹੜਾ ਸ਼ਹਿਰ ਆ ਉਹ ਹੱਸਦਾ ਵਸਦਾ ਰਵੇ। ਤੇ ਮੈਂ ਫਿਰ ਤੋਂ ਸ਼੍ਰੀ ਗਊ ਕ੍ਰਿਸ਼ਨਾ ਗਊਸ਼ਾਲਾ ਉਹਦੇ ਸਾਰੇ ਸਮੂਹ ਮੈਂ ਪੁਰੀ ਸਾਹਿਬ, ਰਾਜਾ ਪ੍ਰਧਾਨ ਜੀ, ਸਾਰਿਆਂ ਨੂੰ ਬਹੁਤ, ਲਲਿਤ ਕਪੂਰ ਜੀ, ਸਾਰਿਆਂ ਨੂੰ ਅੱਜ ਦੇ ਦਿਨ ਦੀ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਗਊ ਮਾਤਾ ਕੀ। ਅੱਜ ਗਊਸ਼ਾਲਾ ਦੇ ਵਿੱਚ ਗਊ ਮਾਤਾ ਦਾ ਬਹੁਤ ਵਧੀਆ ਗੁਣਗਾਨ ਕੀਤਾ ਗਿਆ ਸ਼੍ਰੀ ਮੁਕੁੰਦ ਹਰੀਨਾਮ ਕਰੀ- ਕੀਰਤਨ ਸਮੰਡਲ ਦੀ ਵੱਲੋਂ, ਤੇ ਇਹ ਹਰ ਸਾਲ ਇਹਦੀ ਪ੍ਰੋਗਰਾਮ ਹੁੰਦਾ ਰਹੂਗਾ। ਗਊ ਮਾਤਾ ਦਾ ਬਹੁਤ ਜ਼ਿਆਦਾ ਆਨੰਦ ਆਇਆ, ਸਾਰੇ ਸ਼ਹਿਰ ਵਾਲਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਨਾਲ ਕੰਮ ਹੋਇਆ। ਮਿਹਰਬਾਨੀ।
ਜੈ ਮਾਤਾ ਦੀ ਜੀ। ਗਊ ਸੇਵਾ ਸਾਰਾ ਸਾਰੀ ਸਾਰੀ ਨਗਰੀ, ਸਾਰਾ ਸ਼ਹਿਰ ਸਹਿਯੋਗ ਦੇ ਕੇ ਗਊ ਸੇਵਾ ਨੂੰ ਬਹੁਤ ਪ੍ਰਫੁੱਲਤ ਕਰ ਰਿਹਾ ਜੀ। ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਹ ਸਾਰਿਆਂ ਦਾ ਸਾਂਝਾ ਸਥਾਨ ਆ ਤੇ ਗਊ ਗਊ ਸੇਵਾ ਦੀ ਸਾਰੇ ਜਣੇ ਸੇਵਾ ਕਰਨ ਆ ਕੇ। ਜੈ ਮਾਤਾ ਦੀ।
ਤੁਹਾਨੂੰ ਨਕੋਦਰ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਰੀਨਾਮ ਸੰਕੀਰਤਨ ਹੋ ਰਿਹਾ ਔਰ ਨਾਲ ਨਾਲ ਲੰਗਰ ਭੰਡਾਰੇ ਇੱਥੇ ਵਰਤਾਏ ਜਾ ਰਹੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।